ਜੇਲ੍ਹਾਂ ਵਿੱਚ ਬੰਦ ਕਿਸਾਨਾਂ ਨੂੰ ਰਿਹਾਅ ਕਰੋ। ਰਿਹਾਅ ਕਰੋ, ਰਿਹਾਅ ਕਰੋ। ਜੇਲ੍ਹਾਂ ਵਿੱਚ ਬੰਦ ਕਿਸਾਨਾਂ ਨੂੰ ਰਿਹਾਅ ਕਰੋ। ਰਿਹਾਅ ਕਰੋ, ਰਿਹਾਅ ਕਰੋ। ਜੇਲ੍ਹਾਂ ਵਿੱਚ ਬੰਦ ਕਿਸਾਨਾਂ ਨੂੰ ਰਿਹਾਅ ਕਰੋ। ਰਿਹਾਅ ਕਰੋ, ਰਿਹਾਅ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨਾਲ ਧੱਕੇਸ਼ਾਹੀ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਸੁਖਬੀਰ ਮਾਈਸਰਖਾਨਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਉਹਨੂੰ ਆਖ ਬੱਸ ਨੂੰ ਉਰੇ ਲਿਆ ਯਾਰ।
ਆ ਯਾਰ ਉਰੇ।
ਮਨਜੀਤ, ਉਰੇ ਆ ਇੱਧਰ ਯਾਰ, ਕੀ ਕਰਦੇ? ਜਾ ਉੱਥੇ ਲੈ ਆ।
ਕੋਈ ਨਹੀਂ ਗਿਆ ਯਾਰ।
ਆ ਜਾ, ਆ ਜਾ।
ਇੱਥੇ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਐਮਐਲਏ ਮਾਈਸਰਖਾਨਾ ਮੁਰਦਾਬਾਦ!
ਕਿਸਾਨਾਂ ਨੂੰ ਜਿਹੜਾ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ।
ਇਹ ਪਤਾ ਨਹੀਂ ਕਿ 10 ਵਾਰੀ ਹੋ ਗਈ ਕਿ 20 ਵਾਰੀ ਹੋ ਗਈ ਹੈ।
ਚੱਲ ਪੁੱਟਿਆ ਜਰਨੈਲਾ, ਚੱਲ।
ਦੇਖਦੇ ਹੋ ਕਿਵੇਂ ਜਿਹੜੀ ਧਰਨਿਆਂ ਚੋਂ ਨਿਕਲੀ ਪਾਰਟੀ ਆ, ਜਿਹੜੀ ਕਹਿੰਦੀ ਸੀ ਮੇਰੇ ਰਾਜ ਦੇ ਵਿੱਚ ਮੈਂ ਧਰਨਾ ਨਹੀਂ ਲੱਗਣ ਦਿੰਦਾ, ਉਹ ਸੱਚ ਕਰਤਾ ਇਹਨੇ ਵੀ ਮੈਂ ਸੱਚੀ ਨਹੀਂ ਲੱਗਣ ਦਿੰਦਾ ਹੈਗਾ। ਅੱਜ ਲੋਕਤੰਤਰ ਦਾ ਘਾਣ ਕਰ ਰਿਹਾ ਇੱਕ ਗੁੰਡਾਗਰਦੀ, ਇੱਕ ਸਿਰਫ ਐਮਐਲਏ ਦੀ ਜਿੱਦ ਪਕਾਉਣ ਵਾਸਤੇ ਅੱਜ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਬੰਦ ਕਰ ਰਿਹਾ। ਬਹੁਤ ਨਿੰਦਣਯੋਗ ਆ। ਤੇ ਇਹਨੂੰ ਦੱਸ ਦਈਏ ਵੀ ਕਿੰਨਾ ਕੁ ਨੂੰ ਬੰਦ ਕਰ ਲੇਗਾ? ਤੇਰੀਆਂ ਜੇਲ੍ਹਾਂ ਛੋਟੀਆਂ ਪੈ ਜਾਣਗੀਆਂ, ਪਰ ਸਾਡੇ ਜੱਜ ਵੀ ਥੋੜ੍ਹੇ ਨਹੀਂ ਪੈਂਦੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!